ਤੇ ਰਾਤ ਬਟਾਲਾ ਤੇ ਐਸਟੀਐਮ ਵਿਕ੍ਰਮਜੀਤ ਸਿੰਘ ਤੇਕਰ ਵਿਜੀਲੈਂਸ ਦੀ ਟੀਮ ਵੱਲੋਂ ਰੇਟ ਕੀਤਾ ਗਿਆ ਜਿਸ ਨੂੰ ਅੱਜ ਮਾਨਜੋਬ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਅਦਾਲਤ ਵੱਲੋਂ 3 ਦਿਨਾਂ ਦਾ ਐਸਟੀਐਮ ਦਾ ਰਿਮਾਂਡ ਦਿੱਤਾ ਗਿਆ ਹੈ ਇਸ ਬੰਦੀ ਵਿਜੀਲੈਂਸ ਇੰਸਪੈਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ 50000 ਦਾ ਟਰੈਪ ਲਗਾਇਆ ਗਿਆ ਸੀ ਅਤੇ ਇਸ ਦੌਰਾਨ ਐਸਟੀਐਮ ਦੇ ਘਰੋਂ 13 ਲੱਖ ਰੁਪਏ ਕੈਸ਼ ਅਤੇ ਠੇਕੇਦਾਰਾਂ ਦੇ ਚੱਕ ਵੀ ਮਿਲੇ ਹਨ ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਇਸ 3 ਦਿਨਾਂ ਦੇ ਰਿਮਾਂਡ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਇਹਨਾਂ ਕਰ ਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇੱਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਜ ਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਹੈਂਡਿਡ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸੋ ਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹਨਾਂ ਨੋਟਾਂ ਦੇ ਨਾਲ ਬੰਡਰਾਂ ਦੇ ਨਾਲ ਇੱਕ ਇੱਕ ਲਿਸਟ ਬਚੀ ਹੋਈ ਸੀਗੀ ਸੋ ਉਹ ਸੁਸਪੀਸ਼ੀਅਸ ਮਨੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਸਰ ਕੀ ਜਿਹੜੇ ਪੈਸੇ ਹੋਰ ਮਿਲੇ ਉਹ ਪਤਾ ਲੱਗਾ ਕਿੱਥੋਂ ਆਏ ਇਸ ਰਿਸ਼ੇ ਦੇ ਪੈਸੇ ਜੀ ਉਹ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪ ਉਹਨਾਂ ਵਿੱਚ ਕਈ ਟੈਂਡਰ ਦਾ 8-9% ਘਾਟਾ ਦੇ ਕਹਿੰਦੇ ਜੀ ਪੂਰੇ 0% ਦੇ ਕਰਾਂ ਦੇ ਟਾਸ ਪਾ ਕੇ ਹੋਰ ਵੀ ਬਰੋ ਪਾ ਰਹੇ ਹਾਂ ਸੀ। ਉਹ ਦੇਖੋ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਜੇ ਤਾਂ ਕੱਲ ਰਾਤ ਦਾ 1:30 ਵਜੇ ਇਹਨਾਂ ਦੀ ਅਰੈਸਟ ਭਾਈ ਹੈ ਰਾਤ ਤੇ ਅਜੇ ਮਤਲਬ ਬਿਲਕੁਲ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ ਹੋਰ ਇਹ ਅਧਿਕਾਰੀ ਇੱਥੇ ਆਉਣਗੇ ਸਾਡੇ ਵਿੱਚ ਨਹੀਂ ਅਜੇ ਕੁਝ ਨਹੀਂ ਕਹਾ ਜਾ ਸਕਦਾ ਅਜੇ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰ ਰਹੇ ਹਾਂ ਕੀ ਸਰ ਆਪਣਾ ਡਿਊਟੀ ਜੋ ਮੈਂ ਇਨਸਪੈਕਟਰ ਇੰਦਰਜੀਤ ਸਿੰਘ ਹਾਂ। ਥੈਂਕ ਯੂ। ਸਰ ਤੋਂ ਗੱਲ ਕਰਨੀ ਹੈ? ਨਹੀਂ ਨਹੀਂ ਉਹਨਾਂ ਨਾਲ ਚਲ